ਮੋਹਾਲੀ ਦੇ ਵਿੱਚ ਪੈ ਰਹੇ ਲਗਾਤਾਰ ਮੀਂਹ ਕਰਕੇ ਇੱਕ ਵਾਰ ਮੌਸਮ ਨੇ ਫੇਰ ਕਰਵਟ ਬਦਲ ਲਈ ਹੈ। ਤਾਂ ਆਈਐਮਡੀ ਨੇ ਐਡਵਾਈਜ਼ਰੀ ਜਾਰੀ ਕੀਤੀ, ਜਿਸ ਵਿੱਚ ਆਉਣ ਵਾਲੇ 48 ਘੰਟਿਆਂ 'ਚ ਭਾਰੀ ਮੀਂਹ ਅਤੇ ਠੰਡ ਦੀ ਚੇਤਾਵਨੀ ਦਿੱਤੀ ਗਈ ਹੈ।
ਬਰਸਾਤ ਕਾਰਨ ਇੱਕ ਵਾਰ ਫੇਰ ਕਹਿ ਸਕਦੇ ਹਾਂ ਮੌਸਮ ਨੇ ਕਰਵਟ ਲਈ ਹੈ ਤਾਂ ਲਗਾਤਾਰ ਠੰਡ ਵਧਣ ਦਾ ਪ੍ਰਕੋਪ ਜਿਹੜਾ ਕਿ ਕਿਆਸਰਾਈਆਂ ਜਿਹੜੀ ਕਿ ਲਗਾਈਆਂ ਜਾ ਰਹੀਆਂ। ਆਈਐਮਡੀ ਵੱਲੋਂ ਲਗਾਤਾਰ ਜਿਹੜਾ ਕਿ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਉਸ ਦੇ ਤਹਿਤ ਕਿਹਾ ਜਾ ਰਿਹਾ ਕਿ ਸ਼ਿਮਲਾ, ਹਿਮਾਚਲ ਜਾਂ ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਬਰਫ਼ਬਾਰੀ ਹੋਣ ਦੇ ਕਾਰਨ ਪੰਜਾਬ ਤੇ ਸਮੇਤ ਕਈ ਰਾਜਾਂ ਦੇ ਵਿੱਚ ਜਿਹੜਾ ਕਿ ਬਾਰਿਸ਼ ਦਾ ਮੌਸਮ ਬਣਿਆ ਰਹੇਗਾ ਤਾਂ ਠੰਡ ਇੱਕ ਵਾਰ ਫੇਰ ਕੜਾਕੇ ਦੀ ਠੰਡ ਜਿਹੜੀ ਕਿ ਵਧਣ ਦਾ ਅਨੁਮਾਨ ਜਿਹੜਾ ਕਿ ਲਗਾਇਆ ਜਾ ਰਿਹਾ ਤੇ ਜਿਸ ਨੂੰ ਲੈ ਕੇ ਤਕਰੀਬਨ 48 ਘੰਟੇ, ਅਗਲੇ ਆਉਣ ਵਾਲੇ 48 ਘੰਟੇ ਜਿਹੜਾ ਕਿ ਮੌਸਮ ਇਸੇ ਕਦਰ ਜਿਹੜਾ ਕਿ ਰਹੇਗਾ, ਰੁਕ ਰੁਕ ਕੇ ਬਾਰਿਸ਼ ਵੀ ਹੋਏਗੀ ਕਈ ਥਾਵਾਂ ਦੇ ਉੱਪਰ ਤੇ 40 ਤੋਂ 50 ਕਿਲੋਮੀਟਰ ਦੇ ਰਫ਼ਤਾਰ ਦੇ ਨਾਲ ਹਵਾਵਾਂ, ਤੇਜ਼ ਹਵਾਵਾਂ ਵੀ ਚੱਲਣ ਦਾ ਜਿਹੜਾ ਕਿ ਅਨੁਮਾਨ ਜਿਹੜਾ ਕਿ ਹੈਗਾ ਆਈਐਮਡੀ ਵੱਲੋਂ ਜਿਹੜਾ ਕਿ ਜਾਰੀ ਕੀਤਾ ਗਿਆ। ਤੇ ਦੂਸਰੇ ਪਾਸੇ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਇੱਕ ਪਾਸੇ ਜਿਹੜਾ ਕਿ ਸੁੱਕੀ ਠੰਡ ਤੋਂ ਜਿਹੜਾ ਕਿ ਰਾਹਤ ਮਿਲੀ ਹੈ ਤੇ ਕਈ ਬਿਮਾਰੀਆਂ ਤੋਂ ਵੀ ਰਾਹਤ ਮਿਲੀ ਹੈ ਤੇ ਇਸ ਤੋਂ ਬਾਅਦ ਹੁਣ ਜਿਹੜਾ ਕਿ ਬਰਸਾਤ ਲਗਾਤਾਰ ਪੈ ਰਹੀ ਹੈ ਤੇ ਤਕਰੀਬਨ ਆਉਣ ਵਾਲੇ 48 ਘੰਟੇ ਜਿਹੜੇ ਹੋਰ ਹੈਗੇ ਨੇ, ਅਗਲੇ 48 ਘੰਟਿਆਂ ਦੇ ਵਿੱਚ ਮੀਂਹ ਲਗਾਤਾਰ ਪੈਣ ਦੀ ਪੰਜਾਬ ਸਮੇਤ ਕਈ ਦਿੱਲੀ ਤੇ ਹੋਰ ਕਈ ਰਾਜਾਂ ਦੇ ਵਿੱਚ ਬਰਸਾਤ ਪੈਣ ਦੇ ਅਨੁਮਾਨ ਜਿਹੜਾ ਕਿ ਆਈਐਮਡੀ ਵੱਲੋਂ ਜਿਹੜਾ ਕਿ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਤੇ ਲੋਕਾਂ ਨੂੰ ਐਡਵਾਈਜ਼ਰੀ ਵੀ ਕੀਤੀ ਗਈ ਹੈ ਕਿ ਆਪਣੇ ਜਿਹੜਾ ਕਿ ਰੇਨਕੋਟ ਤੇ ਹੋਰ ਵੀ ਕਈ ਜਿਹੜੇ ਬਰਸਾਤ ਤੋਂ ਬਚਣ ਦੇ ਜਿਹੜੇ ਉਪਕਰਨ ਹੈਗੇ ਨੇ ਉਹ ਨਾਲ ਲੈ ਕੇ ਤੁਰਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਠੰਡ ਵੀ ਵਧਣ ਦਾ ਅਨੁਮਾਨ ਜਿਹੜਾ ਕਿ ਲਗਾਇਆ ਜਾ ਰਿਹਾ। ਮੋਹਾਲੀ ਤੋਂ ਮਨੀਸ਼ ਸ਼ੰਕਰ, ਜ਼ੀ ਮੀਡੀਆ।
ਤਾਂ ਕਿਸਾਨਾਂ ਨੇ ਇਸ ਬਾਰਿਸ਼ ਨੂੰ ਲੈ ਕੇ ਫਸਲ ਦੇ ਲਈ ਦੇਸੀ ਘਿਓ ਤੇ ਪਸ਼ੂਆਂ ਲਈ ਹਰੇ ਚਾਰੇ ਵਾਂਗ ਦੱਸਿਆ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਇਸ ਵਾਰ ਮੀਂਹ ਘੱਟ ਪਿਆ, ਜਿਸ ਕਰਕੇ ਫਸਲਾਂ ਨੂੰ ਟਿਊਬਵੈੱਲ ਰਾਹੀਂ ਪਾਣੀ ਦੇਣਾ ਪੈ ਰਿਹਾ ਸੀ। ਕਿਸਾਨਾਂ ਨੇ ਕਿਹਾ ਕਿ ਮੀਂਹ ਤਾਂ ਚੰਗਾ ਪਿਆ, ਪਰ ਤੇਜ਼ ਹਵਾਵਾਂ ਕਰਕੇ ਫਸਲ ਗਿਰ ਰਹੀ ਹੈ। ਤੇਜ਼ ਹਵਾਵਾਂ ਕਰਕੇ ਫਸਲ ਜਿਹੜੀ ਜ਼ਿਆਦਾ ਪ੍ਰਭਾਵਿਤ ਹੋ ਸਕਦੀ ਹੈ।
ਕਣਕ ਦੀ ਫਸਲ ਨੂੰ ਲੈ ਕੇ ਅਸੀਂ ਜਿਹੜੀ ਹੈਗੀ ਹੈ ਗੱਲ ਕਰਦੇ ਹਾਂ ਕਿ ਮੀਂਹ ਜਿਹੜਾ ਕਿੰਨਾ ਜ਼ਰੂਰੀ ਹੈਗਾ ਤੇ ਮੀਂਹ ਨੂੰ ਲੈ ਕੇ ਜਿਹੜੇ ਕਿਸਾਨ ਸੀਗੇ, ਪਹਿਲਾਂ ਕਾਫੀ ਠੰਡ ਪਈ ਤੇ ਆਸ ਸੀ ਕਿ ਮੀਂਹ ਜ਼ਿਆਦਾ ਪੈਣਗੇ, ਪਰ ਮੀਂਹ ਉਨੇ ਨਹੀਂ ਪਏਗੇ। ਤੁਹਾਨੂੰ ਅਸੀਂ ਖੇਤਾਂ ਲੈ ਕੇ ਆਏ, ਤੁਹਾਨੂੰ ਦਿਖਾਵਾਂਗੇ। ਇਹ ਬਰਸੀਨ ਲੱਗੀ ਹੋਈ ਹੈ, ਦੂਜੇ ਪਾਸੇ ਥੋੜ੍ਹੀ ਜਿਹੀ ਕਣਕ ਹੈਗੀ ਹੈ, ਉਹ ਉੱਗੀ ਹੋਈ ਹੈਗੀ ਹੈ। ਇਹ ਉਹ ਫਸਲਾਂ ਨੇ ਜਿਹੜੀਆਂ ਕਿ ਬਰਸੀਨ ਦੁੱਧ ਵਾਸਤੇ, ਆਪਾਂ ਜਿਹੜੇ ਦੁੱਧ ਦੇ ਡੰਗਰ ਹੈਗੇ ਨੇ, ਪਸ਼ੂ ਹੈ, ਉਹਨਾਂ ਵਾਸਤੇ ਇਹ ਆਪਾਂ ਗੱਲ ਕਰਦੇ ਹਾਂ ਕਿ ਉਹਨਾਂ ਦੇ ਚਾਰੇ ਦਾ ਕੰਮ ਕਰਦੀ ਹੈ, ਕਿਉਂਕਿ ਸੁੱਕਾ ਚਾਰਾ ਖਤਮ ਹੋ ਕੇ ਹਰਾ ਚਾਰਾ ਮਿਲਦਾ ਤੇ ਉੱਦਾਂ ਹੀ ਕਣਕ ਤੁਹਾਨੂੰ ਜਿਹੜੀ ਖੜੀ ਹੋਈ ਦਿਖਾਈ ਦੇ ਰਹੀ ਹੈਗੀ ਹੈ ਤੇ ਸਾਰੇ ਜ਼ਿਮੀਂਦਾਰ ਕੰਮ ਕਰਦੇ ਨੇ। ਤੇ ਭਾਵ ਹੈ ਕਿ ਮੀਂਹ ਜਿਹੜਾ ਹੈਗਾ, ਉਹ ਕਹਿੰਦੇ ਨੇ ਕਿ ਇਸ ਮੌਸਮ ਦਾ ਜਿਹੜਾ ਮੀਂਹ ਹੈਗਾ ਉਹ ਕਣਕ ਵਾਸਤੇ ਜਿਹੜਾ ਹੈਗਾ ਦੇਸੀ ਘੀ ਦਾ ਕੰਮ ਕਰਦਾ ਹੈਗਾ। ਤੇ ਸਾਡੇ ਨਾਲ ਕਿਸਾਨ ਵੀ ਹੈ, ਕਿਸਾਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਗੱਲ ਕਰਾਂਗੇ ਇਹਨਾਂ ਨਾਲ ਅਸੀਂ ਤੇ ਨਾਲੇ ਦੇਖਾਂਗੇ ਕਿ ਕਿਸ ਤਰ੍ਹਾਂ ਜਿਹੜੀ ਖੇਤੀ ਹੁੰਦੀ ਹੈ ਤੇ ਕਿਸਾਨ ਨੂੰ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈਗਾ। ਤੇ ਕੀ ਨਾ ਸਰਦਾਰ ਸਾਹਿਬ?
ਇਹ ਮੀਂਹ ਤਾਂ ਬਹੁਤ ਲਾਹੇਵੰਦ ਹੈ ਜੀ। ਜੇ ਮੀਂਹ ਨਾ ਪਵੇ ਤਾਂ ਹੁਣ ਤੱਕ ਕਣਕਾਂ ਨਿਸਰ ਆਉਣੀ ਸੀ। ਜਿੰਨੀ ਠੰਡ ਪਵੇ ਸਾਨੂੰ ਉਨੀ ਲਾਹੇਵੰਦ ਹੈ। ਹਾਂਜੀ, ਕੀ ਕਰਨਾ ਜੀ, ਪਾਣੀ ਲਾਉਣ ਦਾ ਉੱਥੇ ਧਰਤੀ ਪਰ ਨਿਸਰ ਜਾਣਾ ਤਾਂ ਇਹਨਾਂ ਨੇ ਮੋਟਰ ਨਾਲ।
ਮੋਟਰ ਨਾਲ।
ਜਿਹੜਾ ਕੁਦਰਤੀ ਪਾਣੀ ਹੈ ਜੀ, ਠੰਡ ਤਾਂ ਜ਼ਿਆਦਾ ਹੁੰਦੀ ਹੈ, ਉਹਦੇ ਕਰਕੇ ਆਪਣਾ ਇਹਦਾ ਆਪਣਾ ਠੰਡ ਦਾ ਪ੍ਰਭਾਵ ਜ਼ਿਆਦਾ ਕਰਕੇ ਕਣਕਾਂ ਛੇਤੀ ਨਿਸਰਦੀਆਂ ਨਹੀਂ ਹੈ।
ਜੇ ਠੰਡ ਜ਼ਿਆਦਾ ਪਊਗੀ ਤਾਂ ਕਣਕ ਵਧੀਆ ਰਹੂਗੀ।
ਉਨੀ ਵਧੀਆ ਰਹੂਗੀ। ਹਾਂਜੀ।
ਤੇ ਪਾਣੀ?
ਪਾਣੀ ਤਾਂ ਸਰਕਾਰੀ ਬੋਰ ਵੀ ਲੱਗਿਆ ਵਾ ਜੀ ਉਰੇ। ਪਿੰਡ ਵਿੱਚ ਆਪਣੇ ਬੋਰਾਂ ਤੇ ਵੀ ਦਿੰਨੇ।
ਪਰ ਮੀਂਹ ਐਤਕੀ ਜ਼ਿਆਦਾ ਪਏ ਆ, ਘੱਟ ਪਏ ਆ?
ਬਹੁਤ ਘੱਟ ਪਏ ਆ ਜੀ, ਇੱਕੋ ਮੀਂਹ ਪਿਆ, ਇਹੀ ਮੀਂਹ ਪਿਆ ਜੱਦੀਆਂ ਕਣਕਾਂ ਬੀਜੀਆਂ। ਪਹਿਲਾਂ ਤਾਂ ਆਪਣਾ ਰੌਣੀਆਂ ਰੂਣੀਆਂ ਕਰਕੇ ਮੋਟਰ ਨਾਲ ਤਾਂ ਬੀਜੀ ਦੀਆਂ ਜਾਣੀ ਹੁਣ ਇਹ ਜਿਹੜਾ ਸਾ ਜਾਣੀ ਜ਼ਿਮੀਂਦਾਰ ਨੂੰ ਸਾਹ ਆ ਗਿਆ ਇਹਦੇ ਕਰਕੇ, ਮੀਂਹ ਪੈਣੇ ਕਰਕੇ ਜੀ।
ਮੀਂਹ ਪੈਣ ਕਰਕੇ। ਤੇ ਜੇ ਮੀਂਹ ਨਾ ਪੈਂਦਾ ਤਾਂ ਕੀ ਕਰਨਾ ਪੈਣਾ ਤਾਂ?
ਜੇ ਮੀਂਹ ਨਾ ਪੈਂਦਾ ਜੀ ਤਾਂ ਪਾਣੀ ਜਿਹੜਾ ਆਪਾਂ ਮੋਟਰ ਵਾਲਾ ਲਾ ਰਹੇ ਹਾਂ, ਉਹ ਮੋਟਰ ਵਾਲਾ ਪਾਣੀ ਦਾ ਇੰਨਾ ਕੰਮ ਨਹੀਂ ਕਰਦਾ ਜੀ। ਜਿਹੜਾ ਉੱਪਰੋਂ ਮੀਂਹ ਪਿਆ ਉਹ ਕੰਮ ਕਰਦਾ ਜੀ। ਤੇ ਉਹ ਪਾਣੀ ਮਾਰ ਕਰ ਇੱਕ ਯੂਰੀਏ ਦਾ ਜੋ ਆਪਾਂ ਪਾਉਂਦੇ ਹਾਂ, ਇੱਕ ਰੇਹ ਆਪਾਂ ਉਹਦਾ ਵੀ ਫਾਇਦਾ ਕਰਦਾ ਜੀ ਪੂਰੀ। ਉਹਦੇ ਨਾਲ ਜਦ ਆਪਾਂ ਪਾਣੀ ਗਿਰਦਾ ਨਾ ਤਾਂ ਪੂਰਾ ਯੂਰੀਆ ਜਿੰਨਾ ਕੰਮ ਕਰਦਾ ਜੀ। ਜਿਹੜਾ ਸਮਝਦਾਰ ਜ਼ਿਮੀਂਦਾਰ ਆ ਤਾਂ ਉਹ ਤਾਂ ਫਿਰ ਮੀਂਹ ਦੇ ਪੈਣ ਤੇ ਯੂਰੀਏ ਦੀ ਦੋ ਡੋਜ਼ਾਂ ਹੀ ਦਿੰਦਾ ਜੀ, ਨਹੀਂ ਤਾਂ ਫਿਰ ਤਿੰਨ ਤਿੰਨ, ਜੇ ਨਾ ਮੀਂਹ ਪਏ ਤਾਂ ਤਿੰਨ ਤਿੰਨ ਚਾਰ ਚਾਰ ਡੋਜ਼ਾਂ ਦੇਣੀਆਂ ਪੈਂਦੀਆਂ ਜੀ। ਤੇ ਇੱਕ ਮੇਨ ਫਾਇਦਾ ਬਰਸਾਤ ਦਾ ਇਹ ਹੈ ਜੀ ਕਿ ਆਪਾਂ ਹੁਣ ਕਣਕ ਦੇ ਬੂਟੇ ਪੱਟ ਕੇ ਦੇਖੋਗੇ ਤਾਂ ਇਹਦੇ ਹੇਠਾਂ ਇੱਕ ਕੁੰਗੀ ਲੱਗ ਜਾਂਦੀ ਜੀ ਬਿਨਾਂ ਬਰਸਾਤ ਤੋਂ, ਤੇ ਉਹ ਕਣਕ ਹੇਠਾਂ ਤੋਂ ਜੜਾ ਪੀਲਾ ਹੁੰਦਾ ਚਲੇ ਜਾਂਦਾ, ਨਾੜ ਉੱਪਰ ਹੌਲਾ ਚਲੇ ਜਾਂਦਾ ਜੀ ਹੁੰਦਾ। ਤੇ ਜਦੋਂ ਨਾੜ ਹੌਲਾ ਹੁੰਦਾ ਤਾਂ ਫਿਰ ਹੇਠਾਂ ਦੇ ਕਣਕ ਨਿਸਰ ਜਾਂਦੀ ਜਲਦੀ ਜੀ, ਐਨੇ ਐਨੇ ਸਭੋਜ। ਪਰ ਹੁਣ ਕਣਕ ਵਧੀਆ ਮੀਂਹ ਦੇ ਨਾਲ ਐਨ ਪੂਰੀ ਫੁੱਲ ਨਿਸਰੇਗੀ।
ਇਹ ਡੰਗਰਾਂ ਦਾ ਚਾਰਾ ਵੀ ਬਰਸੀਨ ਹੈ ਜੀ, ਜਵੀ ਬੀਜਦੇ ਹਾਂ ਅਸੀਂ, ਇਹ ਵੀ ਇਹਨੂੰ ਵੀ ਲਾਹੇਵੰਦ ਹੈ। ਆਪਾਂ ਜੇ ਇਹਨੂੰ ਨਾ ਪਾਣੀ ਦੇਈਏ ਤਾਂ ਇਹ ਵੀ ਨਹੀਂ ਹੁੰਦਾ ਹੈ।
ਨਹੀਂ, ਦੁੱਧ ਵੀ ਕਹਿੰਦੇ ਵੱਧਦਾ ਫਿਰ ਹਰਾ ਚਾਰਾ ਨਾਲ।
ਦੁੱਧ ਵੀ ਵੱਧਦਾ ਹੈ, ਹਾਂਜੀ।
ਡੰਗਰਾਂ ਨੂੰ ਹਰਾ ਚਾਰਾ ਪਾਉਂਗੇ ਤਾਂ ਦੁੱਧ ਜਿਹੜਾ ਸੋਕਾ ਹੁੰਦਾ ਉਹ ਫਟ ਜਾਂਦਾ, ਘਟ ਜਾਂਦਾ।
ਹਾਂਜੀ, ਜਾਣੀ ਠੰਡ ਵਿੱਚ ਦੁੱਧ ਘੱਟ ਜਾਂਦੇ ਡੰਗਰ, ਜਾਣੀ ਜੇ ਨਿੱਘਾ ਜਿਹਾ ਹੋਵੇ ਤਾਂ ਦੁੱਧ ਬਰਾਬਰ ਰਹਿੰਦਾ ਡੰਗਰਾਂ ਦਾ ਪ੍ਰੋਪਰ।
ਬਾਰਿਸ਼ ਤਕਰੀਬਨ ਠੀਕ ਹੋਈ ਹੈ ਜੀ ਬਾਰਿਸ਼ ਤਾਂ, ਪਰ ਜਿਹੜਾ ਤੂਫਾਨ ਆਇਆ ਏ ਔਰ ਗੜੇ ਪਏ ਹੈ, ਇਹ ਫਸਲ ਬਾਰੇ ਖਤਰਨਾਕ ਹੈ ਜੀ, ਹਾਨੀਕਾਰਕ ਹੈ।
ਤੇ ਫਸਲ ਗਿਰੀ ਹੈ ਇਸ ਨਾਲ?
ਫਸਲ ਦਾ ਨੁਕਸਾਨ ਹੋਇਆ ਜੀ, ਹਾਂਜੀ, ਇਹ ਹਵਾ ਦੇ ਨਾਲ ਨੁਕਸਾਨ ਹੋਇਆ ਜੀ।
ਜ਼ਿਆਦਾ ਹੋਇਆ?
ਹਾਂਜੀ।
ਤੇ ਹੋਰ ਮੀਂਹ ਚ ਆਈ ਚਾਹੀਦਾ ਹਲੇ ਆਪਾਂ ਨੂੰ ਖੇਤਾਂ?
ਨਹੀਂ ਜੀ, ਫਿਲਹਾਲ ਤਾਂ ਕੋਈ ਜ਼ਰੂਰਤ ਨਹੀਂ ਹੈ ਜੀ, 15-20 ਦਿਨ ਦੀ ਜ਼ਰੂਰਤ ਨਹੀਂ ਹੈ ਜੀ ਮੀਂਹ ਦੀ।
ਅੱਛਾ ਅੱਛਾ।
ਹਾਂਜੀ।
ਕਿੰਨੇ ਕੁ ਪਾਣੀ ਲਾਉਂਦੇ ਕਣਕ ਨੂੰ?
ਕਣਕ ਨੂੰ ਤਿੰਨ ਪਾਣੀ ਲੱਗਦੇ ਜੀ।
ਤਿੰਨ ਪਾਣੀ ਲੱਗਦੇ।
ਹਾਂਜੀ।
ਤੇ ਜੇ ਮੀਂਹ ਨਾ ਪਵੇ ਤਾਂ ਮੋਟਰ ਦਾ ਪਾਣੀ ਜਿਹੜਾ ਹੈਗਾ ਪੂਰਾ ਕਰ ਦਿੰਦਾ, ਨਹੀਂ ਹੁੰਦਾ?
ਤਕਰੀਬਨ ਬਹੁਤ ਘੱਟ ਚਾਂਸ ਹੈ ਜੀ, ਆਪ ਆਪਣਾ ਮੋਟਰ ਵਾਲੇ ਪਾਣੀ ਨਾਲ ਫਸਲਾਂ ਪਲ ਜੂਗੀਆਂ ਜੀ, ਤੇ ਇੱਕ ਦੋ ਮੀਂਹ ਤਾਂ ਜ਼ਰੂਰ ਚਾਹੀਦੇ ਆ ਜੀ।
ਕੈਮਰਾ ਪਰਸਨ ਅਸ਼ਵਨੀ ਨਾਥ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਮਾਜਰੀ, ਮੋਹਾਲੀ। ਸਾਡੇ ਨਾਲ ਨੇ ਰਜੇਸ਼ ਰਹੇਜਾ ਜੀ, ਜਿਹੜੇ ਕਿ ਜੁਆਇੰਟ ਡਾਇਰੈਕਟਰ ਰਿਟਾਇਰ ਹੋਣੇ ਐਗਰੀਕਲਚਰ ਡਿਪਾਰਟਮੈਂਟ ਤੋਂ, ਸਾਡੇ ਐਕਸਪਰਟ ਨੇ। ਅਸੀਂ ਕਹੀਏ ਸਾਡੇ ਐਕਸਪਰਟ ਦੇ ਤੌਰ ਤੇ ਗੱਲ ਕਰਾਂਗੇ। ਰਜੇਸ਼ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਬਾਰਿਸ਼ ਨੂੰ ਪਹਿਲਾਂ ਤਾਂ?
ਇਹ ਤਾਂ ਜੋਸ਼ੀ ਸਾਹਿਬ, ਮੀਂਹ ਜਿਹੜਾ ਵਾ ਇਸ ਵੇਲੇ ਫਾਰਮਰਸ ਨੂੰ ਇੱਕ ਵਰਦਾਨ ਮਿਲਿਆ ਵਾ।
ਪਿਛਲੇ 2 ਮਹੀਨੇ ਤੋਂ ਬਹੁਤ ਹੀ ਜਿਹੜੀ ਮੀਂਹ ਦੀ ਹੈਗੀ ਕੁਆਂਟੀਟੀ 4 mm ਜਾਂ 1.5 mm ਤੱਕ ਰਹੀ ਸੀ। ਇਹ ਮੀਂਹ ਬਹੁਤ ਲੋੜੀਂਦਾ ਸੀ, ਕਿਉਂਕਿ ਜਿਹੜੀ ਨਾ ਤੇ ਰੂਟ ਇਨੀਸ਼ੀਏਸ਼ਨ ਸਟੇਜ ਤੇ ਜਿਹੜੀ 21 ਦਿਨ ਬਾਅਦ ਸਾਨੂੰ ਪਾਣੀ ਲਾਣਾ ਪੈਂਦਾ ਵਾ, ਜੇ ਮੀਂਹ ਪੈ ਜੇ ਸਾਡਾ ਪਾਣੀ ਬਹੁਤ ਬਚ ਜਾਂਦਾ ਵਾ। ਉਸ ਤੋਂ ਬਾਅਦ ਟਿਲਰਿੰਗ ਸਟੇਜ ਤੇ ਵੀ ਮੀਂਹ ਨਹੀਂ ਪਿਆ। ਹੁਣ ਇਹ ਕੁਛ ਜਿਹੜੀ ਟਾਈਮ ਸਿਰ ਬੀਜੀਆਂ ਹੋਈਆਂ ਸੀ, ਉਹਨਾਂ ਦੇ ਲੇਟ ਟਿਲਰਿੰਗ ਤੇ ਦੂਜੇ ਦੀ ਡੱਫ ਸਟੇਜ ਤੇ ਇਹ ਮੀਂਹ ਜਿਹੜਾ ਵਾ ਬਹੁਤ ਲਾਹੇਵੰਦ ਹੈ। ਇਹ ਜਿਹੜਾ ਹੁਣ 23-24 ਨੂੰ ਜਿਹੜਾ ਮੀਂਹ ਪਿਆ, ਇਸ ਤੋਂ ਬਾਅਦ ਜਿਹੜਾ ਵਾ 27-28 ਨੂੰ ਇੱਕ ਹੋਰ ਮੀਂਹ ਪੈ ਰਿਹਾ ਵਾ, ਉਹ ਵੀ ਅੱਛੀ ਕੁਆਂਟੀਟੀ 'ਚ ਪੈ ਰਿਹਾ ਵਾ ਤੇ ਕਣਕ ਵਾਸਤੇ ਇਹ ਬਹੁਤ ਲਾਹੇਵੰਦ ਸਿੱਧ ਹੋਏਗਾ। ਉਸ ਤੋਂ ਬਾਅਦ 4 ਫਰਵਰੀ ਨੂੰ ਵੀ ਇੱਕ ਆਸ ਹੈਗੀ ਆ ਵੀ ਇੱਕ ਜਿਹੜੀ ਬਾਰਿਸ਼ ਦੀ ਅੱਛਾ ਤਰਕਾ ਆਏਗਾ, ਉਹਦੇ ਨਾਲ ਜਿਹੜਾ ਤਾਪਮਾਨ ਜਿਹੜਾ ਵਾ ਠੰਡਾ ਰਹੇਗਾ ਤਾਂ ਉਹਦੇ ਕਰਕੇ ਜਿਹੜੀ ਕਣਕ ਦੀ ਆ ਫਲਾਵਰਿੰਗ, ਉਹਦੇ ਵਿੱਚ ਬਹੁਤ ਅਸਰ ਹੋਊਗਾ। ਜੇ ਲੇਟ ਸਟੇਜ ਤੇ ਵੀ ਮੀਂਹ ਪੈਂਦੇ ਰਹਿਣਗੇ ਤੇ ਫਿਰ, ਕਿਉਂਕਿ ਕਣਕ ਨੂੰ 6 ਪਾਣੀ ਜਿਹੜੇ ਆ ਇਹ ਚਾਹੀਦੇ ਹੁੰਦੇ ਆ, ਰੂਟ ਵਾਲੀ ਸਟੇਜ ਤੇ, ਫਿਰ ਟਿਲਰਿੰਗ ਦੀ, ਲੇਟ ਟਿਲਰਿੰਗ ਦੀ, ਫਿਰ ਬੂਟ ਸਟੇਜ ਤੇ, ਫਿਰ ਜਿਹੜੀ ਸਾਡੀ ਫਲਾਵਰਿੰਗ ਸਟੇਜ ਤੇ, ਉਹ ਫਲਾਵਰਿੰਗ ਸਟੇਜ ਤੇ ਮੀਂਹ ਦੀ ਬਹੁਤ ਜ਼ਰੂਰਤ ਹੈ, ਅਦਰਵਾਈਜ਼ ਸਾਨੂੰ ਪਾਣੀ ਲਾਉਣਾ ਪੈਣਾ। ਜਿਹੜੀਆਂ 4 ਤੋਂ 6 ਜਿਹੜੀ ਸਿੰਚਾਈਆਂ ਨੇ ਹਲਕੀ ਤੋਂ ਭਾਰੀ ਜ਼ਮੀਨਾਂ ਦੇ ਵਿੱਚ ਇਹਦਾ ਸ਼ਡਿਊਲ ਹੁੰਦਾ ਵਾ, ਤੇ ਲਾਸਟ ਜਿਹੜੀ ਆ ਡੱਫ ਸਟੇਜ ਤੇ ਜੋ ਦੁੱਧਾ ਜਦੋਂ ਕਣਕ ਹੁੰਦੀ ਆ, ਉਦੋਂ ਸਾਨੂੰ ਮੀਂਹ ਜਿਹੜਾ ਵਾ ਬਹੁਤ ਜ਼ਰੂਰੀ ਹੁੰਦਾ ਵਾ। ਪਰ ਇਹ ਜੇ ਮੀਂਹ ਨਹੀਂ ਮਿਲਦਾ ਤਾਂ ਫਿਰ ਸਾਨੂੰ ਪਾਣੀ ਲਾਣੇ ਪੈਂਦੇ ਆ, ਤੇ ਜੇਕਰ ਤਾਪਮਾਨ ਵੱਧ ਜੇ ਤੇ ਸਾਨੂੰ ਉਹਦੀ ਵਾਢੀ ਤੋਂ ਪਹਿਲੇ ਵੀ ਦੇਖ ਕੇ ਵੀ ਤਾਪਮਾਨ ਵੱਧ ਗਿਆ, ਕਿਤੇ ਕਣਕ ਨੂੰ ਜਿਹੜਾ ਸੁੱਕਾ ਤੇ ਨਹੀਂ ਲੱਗ ਰਿਹਾ, ਤੇ ਫਿਰ ਵੀ ਮੀਂਹ ਜਿਹੜਾ ਪਾਣੀ ਜਿਹੜਾ ਸਾਨੂੰ ਲਾਉਣਾ ਪਊਗਾ। ਪਰ ਇਸ ਵੇਲੇ ਜਿਹੜੀ ਮੀਂਹ ਦੀ ਹੁਣ ਸਥਿਤੀ ਹੈ, ਸਾਰੀ ਜਗ੍ਹਾ ਪੰਜਾਬ ਦੇ ਵਿੱਚ ਮੀਂਹ ਪੈ ਚੁੱਕਾ ਵਾ ਤੇ ਹੁਣ ਕਿਹੜਾ ਵਾ ਪਾਣੀ ਖੜਾ ਨਾ ਕਿਤੇ ਰਹਿਣ ਦਿੱਤਾ ਜਾਵੇ, ਕਿਉਂਕਿ ਅਗਲੇ 2 ਦਿਨਾਂ ਦੇ ਵਿੱਚ ਵੀ ਮੀਂਹ ਹੈ ਤੇ ਫਿਰ ਅਗਲੇ ਹਫਤੇ ਫਿਰ ਇੱਕ ਵਾਰ ਮੀਂਹ ਦਾ ਛੁਟਕਾਰਾ ਜਿਹੜਾ ਪੈਣਾ ਵਾ, ਤੇ ਕਣਕ ਵਾਸਤੇ ਇਹ ਇੱਕ ਦੇਸੀ ਘਿਓ ਦਾ ਕੰਮ ਜਿਹੜਾ ਵਾ ਇਹ ਕਰੇਗੀ।
ਤੇ ਪਰ ਅਗਰ ਕੁਝ ਕਣਕ ਗਿਰ ਜਾਂਦੀ ਹੈ, ਹਵਾ ਵੀ ਚੱਲਦੀ ਹੈ ਕਿ ਕਿਉਂਕਿ ਥੰਡਰਸਟਾਰਮ ਦਾ ਜਿਹੜਾ ਹੈਗਾ ਕਾਫੀ ਅਲਰਟ ਹੁੰਦਾ ਹੈਗਾ, ਤੇ ਉਹ ਕਿਸਾਨ ਕੀ ਕਰਨ?
ਦੇਖੋ, ਇਸ ਸਟੇਜ ਤੇ ਕਣਕ ਦਾ ਜਿਹੜਾ ਵਿਚਲਾ ਜਿਹੜਾ ਨਾੜ ਹੈ ਨਾ, ਉਹ ਬਣ ਗਿਆ ਵਾ। ਕਿਸਾਨਾਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਕਣਕ ਜਿੰਨੀ ਮਰਜ਼ੀ ਵਿਛ ਗਈ ਹੈ, ਜਿੰਨੀ ਮਰਜ਼ੀ ਤੇਜ਼ ਹਵਾ ਚੱਲੀ ਹੈ, ਇਹ ਕਣਕ ਉੱਠ ਜਾਣੀ ਹੈ। ਕੋਈ ਵੀ ਇਹਦੇ ਤੇ ਸਪਰੇਅ ਨਾ ਕੀਤੀ ਜਾਵੇ, ਨਾ ਹੀ ਖਾਦ ਪਾਈ ਜਾਵੇ। ਇਸ ਸਟੇਜ ਦੇ ਉੱਤੇ ਕਣਕ ਨੇ ਆਪੇ ਉੱਠ ਜਾਣਾ ਵਾ। ਜਦੋਂ ਧੁੱਪਾਂ ਲੱਗੀਆਂ ਤੇ ਕਣਕ ਨੇ ਉੱਠ ਜਾਣਾ। ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਘਬਰਾ ਕਰਨ ਦੀ ਲੋੜ ਨਹੀਂ ਹੈਗੀ।
ਕੈਮਰਾ ਪਰਸਨ ਅਸ਼ਵਨੀ ਨਾਥ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਮੋਹਾਲੀ।
ਤਾਂ ਮਹਾਰਾਜਾ ਰਣਜੀਤ ਸਿੰਘ ਆਰਮਡ ਫੋਰਸਿਸ ਪ੍ਰੈਪਰੇਟਰੀ ਇੰਸਟੀਚਿਊਟ ਦਾ ਜ਼ਿਕਰ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਪੁਲਾਂਘਾਂ ਪੱਟੀਆਂ ਜਾ ਰਹੀਆਂ ਨੇ। ਇੰਸਟੀਚਿਊਟ ਦੇ 11 ਕੈਡਿਟਸ ਨੇ ਪਿਛਲੇ 1 ਮਹੀਨੇ ਦੇ ਦੌਰਾਨ ਐਨਡੀਏ ਦੇ ਹੋਰ ਰੱਖਿਆ ਸਿਖਲਾਈ ਅਕੈਡਮੀ ਦੇ ਵਿੱਚ ਦਾਖਲਾ ਹਾਸਲ ਕਰ ਲਿਆ ਹੈ। 8 ਕੈਡਿਟਸ ਨੇ ਐਨਡੀਏ ਦੇ 195ਵੇਂ ਕੋਰਸਿਸ ਤੇ ਇੱਕ ਦੀ ਆਈਐਨਏ ਦੇ 117ਵੇਂ ਕੋਰਸਿਸ ਤੇ ਦੋ Military College of Electronics and Mechanical Engineering ਲਈ ਚੋਣ ਹੋਈ ਹੈ। ਮੰਤਰੀ ਅਮਨ ਅਰੋੜਾ ਨੇ ਆਖਿਆ ਕਿ ਇਸ ਸੰਸਥਾ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਵੱਡੀਆਂ ਮੱਲਾਂ ਇਸ ਸੰਸਥਾ ਨੇ ਮਾਰੀਆਂ ਹਨ।
ਚੰਡੀਗੜ੍ਹ ਦੇ ਵਿੱਚ ਮੌਸਮ ਦਾ ਮਿਜਾਜ਼ ਬਦਲਿਆ ਹੈ, ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਉੱਥੇ ਹੀ ਤਾਪਮਾਨ ਪਹਿਲਾਂ ਦੇ ਮੁਕਾਬਲੇ ਹੇਠ ਆਇਆ ਹੈ, ਪਰ ਉੱਥੇ ਹੀ ਲੋਕਾਂ ਨੂੰ ਕਈ ਪਰੇਸ਼ਾਨੀਆਂ ਦੇ ਵਿੱਚੋਂ ਲੰਘਣਾ ਪੈ ਰਿਹਾ ਹੈ।
ਚੰਡੀਗੜ੍ਹ ਵਿੱਚ ਸਵੇਰ ਤੋਂ ਹੀ ਮੌਸਮ ਨੇ ਕਰਵਟ ਲਈ ਹੈ ਅਤੇ ਲਗਾਤਾਰ ਬਾਰਿਸ਼ ਹੈ ਜਿਹੜੀ ਉਹ ਦਿਖਾਈ ਦੇ ਰਹੀ ਹੈ। ਤਸਵੀਰਾਂ ਤੁਸੀਂ ਮੇਰੇ ਪਿੱਛੇ ਦੀਆਂ ਦੇਖ ਸਕਦੇ ਹੋ, ਜਿਸ ਤਰੀਕੇ ਦੇ ਨਾਲ ਬਾਰਿਸ਼ ਪੈ ਰਹੀ ਹੈ ਤੇ ਕਿ ਅਜਿਹੀਆਂ ਸੜਕਾਂ ਨੇ ਜਾਂ ਅਜਿਹੇ ਏਰੀਏ ਨੇ ਜਿਨ੍ਹਾਂ ਏਰੀਆ ਦੇ ਵਿੱਚ ਸੀਵਰੇਜ ਦੇ ਸ਼ਾਇਦ ਪ੍ਰੋਪਰ ਪ੍ਰਬੰਧ ਨਹੀਂ ਹੈ। ਇਸ ਵਕਤ ਅਸੀਂ ਮੌਲੀ ਜਾਗਰਾਂ ਦੇ ਵਿੱਚ ਖੜੇ ਹੋਏ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਸੜਕਾਂ ਦੇ ਉੱਪਰ ਹਲਕਾ ਹਲਕਾ ਜਿਹੜਾ ਪਾਣੀ ਹੈ ਉਹ ਖੜਨਾ ਸ਼ੁਰੂ ਹੋ ਚੁੱਕਾ। ਹਾਲਾਂਕਿ ਬਾਰਿਸ਼ ਕੋਈ ਉਸ ਤਰੀਕੇ ਦੇ ਨਾਲ ਹਾਲੇ ਤੱਕ ਨਹੀਂ ਆਈ, ਪਰ ਉਸ ਤੋਂ ਪਹਿਲਾਂ ਹੀ ਜਿਸ ਤਰੀਕੇ ਦੇ ਨਾਲ ਤੁਸੀਂ ਦੇਖ ਰਹੇ ਹੋ ਕਿ ਵੱਡੀ ਭੀੜ ਹੈ ਜਿਹੜੀ ਉਹ ਸੜਕਾਂ ਦੇ ਉੱਪਰ ਲੱਗਣੀ ਸ਼ੁਰੂ ਹੋ ਚੁੱਕੀ ਹੈਗੀ ਔਰ ਜਿਹੜਾ ਸੜਕਾਂ ਦੇ ਉੱਪਰ ਗਾਰਾ ਮਿੱਟੀ ਹੈ ਉਹ ਜਮ੍ਹਾਂ ਹੋਣਾ ਸ਼ੁਰੂ ਹੋ ਚੁੱਕਾ ਹੈਗਾ। ਔਰ ਇਸ ਬਾਰਿਸ਼ ਦੇ ਨਾਲ ਜਿੱਥੇ ਕਣਕ ਦੀ ਫਸਲ ਨੂੰ ਕਹਿ ਲਈਏ ਕਿ ਵੱਡਾ ਫਾਇਦਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈਗਾ, ਉੱਥੇ ਹੀ ਸ਼ਹਿਰੀ ਲੋਕ ਬੇਸ਼ੱਕ ਤੰਗ ਹੋਣਗੇ, ਪਰ ਪਿੰਡਾਂ ਦੇ ਲੋਕਾਂ ਨੂੰ ਔਰ ਜਿਹੜੇ ਕਿਸਾਨ ਨੇ ਖਾਸ ਤੌਰ ਤੇ ਉਹਨਾਂ ਦੇ ਲਈ ਵੱਡਾ ਫਾਇਦਾ ਜਿਹੜਾ ਉਹ ਇਸ ਮੀਂਹ ਨੇ ਕਰਨਾ ਹੈਗਾ, ਕਿਉਂਕਿ ਇਸ ਦੇ ਨਾਲ ਕਣਕ ਦੀ ਫਸਲ ਨੂੰ ਇੱਕ ਤਾਂ ਠੰਡ ਮਿਲਦੀ ਹੈ, ਦੂਸਰਾ ਜਿਸ ਤਰੀਕੇ ਦੇ ਨਾਲ ਇਹ ਪਾਣੀ ਮਿਲਦਾ ਹੈ ਤਾਂ ਫਸਲ ਲਈਏ ਕਿ ਵਾਧਾ ਹੈਗਾ ਉਹ ਹੁੰਦਾ ਹੈਗਾ। ਕਣਕ ਦੇ ਝਾੜ ਦੇ ਵਿੱਚ ਹੋਵੇ ਚਾਹੇ ਕਣਕ ਦੀਆਂ ਬੱਲੀਆਂ ਹੋਣ, ਉਸ ਨੂੰ ਵਧਣ ਫੁੱਲਣ ਦੇ ਵਿੱਚ ਮਦਦ ਜਿਹੜੀ ਇਸ ਚੀਜ਼ ਦੇ ਨਾਲ ਮਿਲਦੀ ਹੈ। ਔਰ ਕਿਸਾਨਾਂ ਦੇ ਚਿਹਰਿਆਂ ਦੇ ਉੱਪਰ ਜਿੱਥੇ ਖੁਸ਼ੀ ਹੈ, ਉੱਥੇ ਹੀ ਸ਼ਹਿਰੀ ਲੋਕਾਂ ਦੇ ਲਈ ਜ਼ਰੂਰ ਸਮੱਸਿਆ ਹੋਊਗੀ, ਕਹਿ ਲਈਏ ਕਿ ਤੰਗਾਂ ਮੁਸ਼ਕਲਾਂ ਜਿਹੜੀਆਂ ਉਹ ਜ਼ਰੂਰ ਇਸ ਬਾਰਿਸ਼ ਦੇ ਕਰਕੇ ਝੱਲਣੀਆਂ ਪੈਣਗੀਆਂ। ਕੈਮਰਾਮੈਨ ਦੀਪਕ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਚੰਡੀਗੜ੍ਹ।
ਪੰਜਾਬ ਦੇ ਰਾਜਪਾਲ ਗੁਲਾਬਚੰਦ ਕਟਾਰੀਆ ਨੇ ਚੰਡੀਗੜ੍ਹ ਦੇ IT park ਅਤੇ ਮੌਲੀ ਜਾਗਰਾ ਵਿੱਚ ਪੁਲਿਸ ਸਟੇਸ਼ਨ ਦਾ ਨੀਂਹ ਪੱਥਰ ਰੱਖਿਆ ਹੈ।
ਪੰਜਾਬ ਦੇ ਗਵਰਨਰ ਗੁਲਾਬਚੰਦ ਕਟਾਰੀਆ ਜੀ ਇਸ ਵਕਤ ਮੇਰੇ ਨਾਲ ਨੇ ਔਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਨਵੇਂ ਪੁਲਿਸ ਸਟੇਸ਼ਨ ਨੇ ਉਹਨਾਂ ਦੇ ਵੱਲੋਂ ਜਿਹੜਾ ਕਹਿ ਲਈਏ ਕਿ ਨੀਂਹ ਪੱਥਰ ਹੈ ਉਹ ਰੱਖਿਆ ਗਿਆ ਔਰ ਇਸ ਵਕਤ ਜਿਹੜੇ ਡੀਜੀਪੀ ਚੰਡੀਗੜ੍ਹ ਨੇ ਉਹਨਾਂ ਦੇ ਨਾਲ ਮੁਲਾਕਾਤ ਹੈ ਜਿਹੜੀ ਉਹ ਹੋ ਰਹੀ ਹੈਗੀ। सर, आज नए पुलिस स्टेशन का आगाज़ हुआ है, दो नए पुलिस स्टेशन का आपने आगाज़ किया है, कितनी सुविधा चंडीगढ़ के लोगों को मिली?
देखो, मैं सोचता हूँ कि लॉ एंड ऑर्डर अगर किसी जगह का ठीक है तो उसके विकास के सब रास्ते बहुत मजबूती से आगे बढ़ते हैं। ये सौभाग्य रहा है चंडीगढ़ का कि तीनों नए कानूनों को भी सबसे पहले लागू करने में चंडीगढ़ अगुवा रहा और मैं सोचता हूँ कि जितने नए परिवर्तन किए उस परिवर्तन को भी हमने जुलाई से ही फॉलोअप कर लिया। अब तक हमारा जो सज़ा का परसेंटेज है वो देश में सबसे ज़्यादा 91% हमने सारा सज़ा है। तो मैं सोचता हूँ इन दोनों थानों के बनने से, जिसमें लगभग 30 करोड़ रुपया लगेगा, है ना, जो हमने अभी यहाँ खड़े हैं, इस मौली जागरण में लगभग 20 करोड़ के आसपास लगने वाला है। लगभग 41,000 फीट का कंस्ट्रक्शन है ना, 1+3, तो एक तरह से अंडरग्राउंड भी है, तो पार्किंग की भी सुविधा है, सभी प्रकार की एक तरह से व्यायाम की है, खेलने की है, बैरक्स है, बाकी सब सुविधाएं हैं, जिसके कारण से थोड़ा हमारा कर्मचारी रेस्ट भी करना चाहे तो रेस्ट भी कर सकता है।
सर, खास तरीके से कल की बात कर रही है, मुख्यमंत्री पंजाब ने एक इशू उठाया कि पंजाब को अपनी राजधानी नहीं मिल रही है। आप चंडीगढ़ के प्रशासक भी हो और पंजाब के गवर्नर भी हो, आप इसको कैसे देख रहे हो?
देखो, मैं सोचता हूँ कि ये मेरे बस का रोग नहीं है कि जब आपका चंडीगढ़ और पंजाब और हरियाणा अलग हुए हैं, तब आप ही के पूर्व जो भी थे उन्होंने सब ने बैठ करके इन तीनों की राजधानी आपने यहीं बनाई है। तो हम आपको सम्मानपूर्वक, चंडीगढ़ हमारी नहीं है, आप सब लोगों का है, यही सोच करके काम कर रहे हैं। तो मैं सोचता हूँ कोई दिक्कत आनी चाहिए, फिर भी अगर मान लो कोई समस्या है तो जिनसे हल हो सकता है उनसे बात करें।
सर, दूसरा SYL को लेकर जिस तरीके से आज मीटिंग की गई पंजाब और हरियाणा के मुख्यमंत्री की, उसको कैसे देखते हो, क्योंकि आप भी चाहते हो कि इस मामले को हल किया जाए?
देखो, मैं सोचता हूँ कि बार बार बैठ करके किसी विषय पे चर्चा करना और मिल बैठ करके ही हल निकलेगा, और उसके लिए दोनों को धीरे धीरे सहमत होना पड़ेगा। कभी इस बात के लिए वो जाएगा, कभी ये, तो बैठना एक बार में समस्या का समाधान नहीं होगा, चार बार में होगा, लेकिन समस्या का अंतिम हल आपसी सामंजस्य को बिठाते हुए ही करना।
आखिरी सवाल सर, मेयर इलेक्शन को लेकर कैसे देखते हो चंडीगढ़ में जैसे किया जाए?
मैं तो यह कि फेयर इलेक्शन हो, ईमानदारी से इलेक्शन हो, मेरी पहली और अंतिम प्रायोरिटी यही है।
ਸੋ ਗੱਲਬਾਤ ਕਰ ਰਹੇ ਸੀ ਗੁਲਾਬਚੰਦ ਕਟਾਰੀਆ ਜੀ ਗਵਰਨਰ ਪੰਜਾਬ ਦੇ ਨਾਲ, ਤਾਂ ਸਿੱਧੇ ਤੌਰ ਤੇ ਕਹਿੰਦੇ ਕਿ ਜਿਹੜਾ ਇਲੈਕਸ਼ਨ ਹੈ ਉਹ ਸਹੀ ਹੋਵੇ, ਔਰ ਦੂਸਰਾ ਚੰਡੀਗੜ੍ਹ ਅਤੇ SYL ਦੇ ਮੁੱਦੇ ਨੂੰ ਲੈ ਕੇ ਬੋਲੇ ਨੇ ਕਿ ਆਪਸ ਦੇ ਵਿੱਚ ਬੈਠ ਕੇ ਜਿਹੜਾ ਇਸ ਮਾਮਲੇ ਨੂੰ ਹੱਲ ਕਰਨ ਦੀ ਜ਼ਰੂਰਤ ਹੈ, ਜਿਸ ਦੇ ਨਾਲ ਇਹਨਾਂ ਮਾਮਲਿਆਂ ਨੂੰ ਸੁਲਝਾਇਆ ਜਾ ਸਕੇ, ਕਿਉਂਕਿ ਇਹ ਮਾਮਲੇ ਅੱਜ ਦੇ ਨਹੀਂ, ਪੁਰਾਣੇ ਮਾਮਲੇ ਨੇ। ਕੈਮਰਾਮੈਨ ਦੀਪਕ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਚੰਡੀਗੜ੍ਹ।
ਜ਼ੀਰਕਪੁਰ ਦੀ ਗੱਲ ਕਰਾਂਗੇ। ਬੇਖੌਫ ਚੋਰਾਂ ਨੇ ਬੰਦ ਮਕਾਨ ਨੂੰ ਟਾਰਗੇਟ ਕੀਤਾ ਹੈ। ਘਰ ਦੇ ਵਿੱਚ ਸੋਨੇ ਅਤੇ ਚਾਂਦੀ ਦੇ ਗਹਿਣਿਆਂ ਸਣੇ ਲੱਖਾਂ ਰੁਪਏ ਦੀ ਚੋਰੀ ਕੀਤੀ। 10 ਲੱਖ ਰੁਪਏ ਦੇ ਗਹਿਣੇ ਲੁੱਟ ਕੇ ਲੋਕ ਫਰਾਰ ਹੋ ਗਏ ਨੇ। ਫਿਲਹਾਲ ਪੁਲਿਸ ਨੇ ਮੁਕੱਦਮਾ ਦਰਜ ਕੀਤਾ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ।
तकरीबन 2:30 2:45 बजे हम आए हैं, तो उससे पहले हमारे घर में चोरी होगी। तो हमने आके देखा, ताले टूटे पड़े थे अंदर के और अलमारी के भी लॉक टूटा हुआ था। तीन ताले हमारे टूटे हैं। उन्होंने मेन गेट का ताला नहीं तोड़ा, अंदर का ताला तोड़ा, एक नीचे का, एक ऊपर का, तीन ताले हमारे तोड़े हैं। उसमें से गोल्ड ले गए सारा और कैश था उसके अंदर, क्या 50-60 हज़ार कैश था और अपना गोल्ड था, 8-10 लाख का गोल्ड ले गए सारा जितना भी था, वाइफ का भी मेरा भी सारा ले गए वो। तो पुलिस में कंप्लेंट कर रखी है, तो पुलिस ने अभी तक कोई कार्रवाई नहीं करी।